ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਹੋਰ ਪੰਜਾਬੀਓ, ਠੀਕ ਠਾਕ ਹੋ? ਤੇ ਮੈਂ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਅੱਜ ਆਪਾਂ ਉਸ ਬਾਜਾਂ ਦੀ ਗੱਲ ਕਰਨੀ ਆ, ਮਰਦ ਗੰਭੜੇ ਦੀ ਗੱਲ ਕਰਨੀ ਆ, ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਨੀ ਆ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਿੱਡਾ ਜਿਗਰਾ ਸੀਗਾ ਤੇ ਕਿੱਡਾ ਉਹਨਾਂ ਦਾ ਦਿਲ ਸੀਗਾ ਤੇ ਕਿੰਨਾ ਉਹ ਆਪਦੇ ਸਿੱਖਾਂ ਨੂੰ ਪਿਆਰ ਕਰਦੇ ਸੀਗੇ ਕਿ ਉਹਨਾਂ ਨੇ ਆਪਦੇ ਪੁੱਤਾਂ ਨੂੰ ਤੇ ਆਪਦੇ ਸਿੱਖਾਂ ਨੂੰ ਇੱਕ ਬਰਾਬਰ ਸਮਝਿਆ। ਤੇ ਇੱਥੇ ਬਹੁਤ ਵੱਡੇ ਵੱਡੇ ਦੁਨੀਆ 'ਤੇ ਆ ਕੇ ਚਲੇ ਗਏ ਨੇ, ਸੂਰਮੇ ਲਾ ਲਓ ਜਾਂ ਵੱਡੇ ਵੱਡੇ ਮਹਾਂਪੁਰਸ਼ ਲਾ ਲਓ, ਜਾਂ ਕਈ ਕਈ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਵਿਸ਼ਨੂੰ ਦੇ ਅਵਤਾਰ ਵੀ ਆ ਕੇ ਚਲੇ ਗਏ ਨੇ, ਜਿਨ੍ਹਾਂ ਨੇ ਆ ਕੇ ਇੱਥੇ ਆਪਣੇ ਪੁੱਤਾਂ ਦਾ ਮੋਹ ਨਹੀਂ ਤਿਆਗਿਆ। ਪਰ ਇੱਕ ਦਸਵੇਂ ਪਾਤਸ਼ਾਹ ਜੋ ਸੀਗੇ, ਜਿਨ੍ਹਾਂ ਨੇ ਬਿਲਕੁਲ ਵੀ ਨਹੀਂ ਡੋਲੇ, ਆਪਣੇ ਪੁੱਤਾਂ ਦੀ ਮੌਤ 'ਤੇ ਨਹੀਂ ਡੋਲੇ। ਦੋਸਤੋ, ਜਿਹੜੀ ਮੈਂ ਇਹ ਵੀਡੀਓ ਦੇ ਵਿੱਚ ਗੱਲਾਂ ਕਹਿਣ ਜਾ ਰਿਹਾ, ਕਿਰਪਾ ਕਰਕੇ ਇਹਨੂੰ ਕਿਸੇ ਧਾਰਮਿਕ ਵਿਸ਼ੇ 'ਤੇ ਇਹਨੂੰ ਡਿਬੇਟ ਨਾ ਬਣਾਇਓ ਵੀ ਮੈਂ ਕਿਸੇ ਧਰਮ ਦੇ ਖਿਲਾਫ ਗੱਲ ਕਰ ਰਿਹਾ, ਕਿਉਂਕਿ ਧਰਮ ਸਾਰੇ ਰਿਸਪੈਕਟਡ ਹੁੰਦੇ ਨੇ, ਇੱਕੋ ਜਿਹੇ ਹੁੰਦੇ ਨੇ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਸਦੀ ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਦੋਸਤੋ, ਵਾਕਈ ਗੁਰੂ ਗੋਬਿੰਦ ਸਿੰਘ ਜੀ ਦੇ ਜਿੰਨੀ ਮਰਜ਼ੀ ਤਾਰੀਫ ਕਰ ਲਓ, ਬਹੁਤ ਘੱਟ ਆ। ਮੈਂ ਗੱਲ ਕਰਨ ਜਾ ਰਿਹਾ ਵੀ ਇਹ ਜਦੋਂ ਪੁੱਤਾਂ ਦੀ ਲਾਸ਼ ਸਾਹਮਣੇ ਪਈ ਹੋਵੇ ਤਾਂ ਵੱਡੇ ਵੱਡੇ ਡੋਲ ਜਾਂਦੇ ਨੇ। ਮੈਂ ਕੁਛ ਐਗਜ਼ਾਮਪਲਾਂ ਦੇ ਰਿਹਾ। ਜਦੋਂ ਮਹਾਂਭਾਰਤ ਦਾ ਯੁੱਧ ਚੱਲਦਾ ਸੀਗਾ ਤੇ ਅਭਿਮਨਿਊ ਦੀ ਹੋ ਗਈ ਸੀਗੀ ਮੌਤ ਹੋ ਗਈ, ਜਾਂ ਲਾ ਲਓ ਵੀਰਗਤੀ ਨੂੰ ਪ੍ਰਾਪਤ ਹੋ ਗਿਆ ਸੀਗਾ, ਤੇ ਜਦੋਂ ਅਰਜਨ ਨੂੰ ਸ਼ਾਮ ਨੂੰ ਪਤਾ ਲੱਗਿਆ ਸੀਗਾ ਤੇ ਵੀ ਇੱਕ ਵਾਰ ਤਾਂ ਅਰਜਨ ਦੇ ਹੱਥੋਂ ਵੀ ਹਥਿਆਰ ਛੁੱਟ ਗਏ ਸੀਗੇ ਤੇ ਅਰਜਨ ਦੇ ਵਿੱਚ ਸਾਹਸ ਨਹੀਂ ਤੀ ਰਹੇ ਦੁਬਾਰਾ ਹਥਿਆਰ ਚੱਕਣ ਦੇ, ਟੁੱਟ ਗਿਆ ਸੀ ਉਹ, ਬਹੁਤ ਰੋਇਆ, ਬਹੁਤ ਰੋਇਆ, ਜਾਣੀ ਇੱਕ ਵਾਰ ਉਹ ਟੁੱਟ ਚੁੱਕਿਆ ਸੀ ਅਭਿਮਨਿਊ ਦੀ ਆਪਣੇ ਮੌਤ ਤੋਂ ਬਾਅਦ। ਅਰਜਨ ਕਹਿੰਦੇ ਮਹਾਂਭਾਰਤ ਦਾ ਮੇਨ ਨਾਇਕ ਸੀਗਾ, ਬ੍ਰਹਮਾਸਤਰ ਦਾ ਗਿਆਤਾ ਸੀਗਾ ਤੇ ਐਡਾ ਵੱਡਾ ਸੂਰਮਾ ਵੀ ਪੁੱਤ ਦੀ ਮੌਤ ਨੂੰ ਦੇਖ ਕੇ ਬਿਲਕੁਲ ਟੁੱਟ ਚੁੱਕਿਆ ਸੀ, ਬਹੁਤ ਬਿਰਲਾਪ ਕੀਤਾ ਉਹਨੇ। ਅੱਛਾ, ਫੇਰ ਲਾ ਲਓ ਗੁਰੂ ਦਰੋਣਾਚਾਰੀਆ, ਜਿਹੜਾ ਪਾਂਡਵਾਂ ਦੇ ਕੌਰਵਾਂ ਦਾ ਗੁਰੂ ਸੀਗਾ ਦੋਸਤੋ, ਉਹ ਵੀ ਕਦੋਂ ਮਰਿਆ, ਕਦੋਂ ਵੀਰਗਤੀ ਨੂੰ ਪ੍ਰਾਪਤ ਹੋਇਆ? ਜਦ ਉਹਨਾਂ ਨੇ ਝੂਠੀ ਅਫਵਾਹ ਫੈਲਾਈ ਆਪਣੇ ਰਣ ਦੇ ਵਿੱਚ, ਯੁੱਧ ਦੇ ਵਿੱਚ ਝੂਠੀ ਅਫਵਾਹ ਫੈਲਾਤੀ ਕਿ ਅਸ਼ਵੱਥਾਮਾ ਮਾਰਿਆ ਗਿਆ, ਜਦ ਕਿ ਮਾਰਿਆ ਸੀਗਾ ਇੱਕ ਹਾਥੀ ਜਿਸ ਦਾ ਨਾਮ ਅਸ਼ਵੱਥਾਮਾ ਸੀਗਾ। ਉਹ ਇੱਕ ਵੱਖਰਾ ਵਿਸ਼ਾ। ਤੇ ਜਦੋਂ ਯੁੱਧ ਦੇ ਵਿੱਚ ਖਬਰ ਫੈਲਾਈ ਜਾਂਦੀ ਕਿ ਅਸ਼ਵੱਥਾਮਾ ਮਰ ਗਿਆ, ਦਰੋਣਾਚਾਰੀਆ ਇਹ ਗੱਲ ਸੁਣ ਕੇ ਉਹ ਪਸੀਜਿਆ ਜਾਂਦਾ, ਉਹਦੇ ਹੱਥੋਂ ਹਥਿਆਰ ਛੁੱਟ ਜਾਂਦੇ ਨੇ, ਵੀ ਉਹਨੂੰ ਯਕੀਨ ਨਹੀਂ ਆਉਂਦਾ ਵੀ ਮੇਰਾ ਪੁੱਤਰ ਮਾਰਿਆ ਗਿਆ, ਜਮਾਂ ਟੁੱਟ ਜਾਂਦਾ, ਹਥਿਆਰ ਛੱਡ ਕੇ ਧਰਤੀ 'ਤੇ ਬੈਠ ਜਾਂਦਾ। ਵੀ ਉਹਦਾ ਪੁੱਤ ਦੀ ਮੌਤ ਸੁਣ ਕੇ ਅੱਗੇ ਯੁੱਧ ਲੜਨ ਨੂੰ ਉਹਦਾ ਦਿਲ ਨਹੀਂ ਕੀਤਾ। ਤੇ ਦਰੋਣਾਚਾਰੀਆ ਦੇ ਵਿੱਚ ਇਹ ਗੱਲ ਮਸ਼ਹੂਰ ਸੀ ਵੀ ਜਿੰਨਾ ਟਾਈਮ ਉਹਦੇ ਹੱਥ 'ਚ ਹਥਿਆਰ ਨੇ, ਉਹ ਪਰਾਜਿਤ ਨਹੀਂ ਸੀ ਹੋ ਸਕਦਾ। ਤੇ ਕ੍ਰਿਸ਼ਨ ਭਗਵਾਨ ਦੀ ਸਟ੍ਰੈਟਜੀ ਸੀਗੀ, ਉਹਨੇ ਬਣਾਈ ਸੀਗੀ ਕਿ ਜਦੋਂ ਵੀ ਜਿੰਨਾ ਟਾਈਮ ਇਹਦੇ ਹੱਥੋਂ ਹਥਿਆਰ ਨਾ ਛਡਾਈਏ, ਇਹ ਪਾਂਡਵਾਂ ਦੀ ਜਿੱਤ ਨਹੀਂ ਹੋਣ ਦਿੰਦਾ। ਤੋ ਸੋ ਉਹਨਾਂ ਨੇ ਝੂਠੀ ਘਾੜਨਾ ਕਰਕੇ ਵੀ ਅਸ਼ਵੱਥਾਮਾ ਮਰ ਗਿਆ, ਉਹਦੇ ਹੱਥੋਂ ਹਥਿਆਰ ਛਡਾਏ, ਉਹਨੂੰ ਹਥਿਆਰ ਛੱਡ ਕੇ ਬੈਠ ਗਿਆ। ਦ੍ਰਿਸ਼ਟਦਿਊਮ ਆਇਆ, ਉਹਨੇ ਉਹਦਾ ਗਲਾ ਲਾਤਾ। ਸੋ ਦੋਸਤੋ, ਵੀ ਇੱਕ ਐਡਾ ਵੱਡਾ ਗੁਰੂ ਦਰੋਣਾਚਾਰੀਆ ਵੀ ਪੁੱਤ ਦੀ ਮੌਤ ਤੇ ਰੋਣੋਂ ਨਹੀਂ ਰਹਿ ਸਕਿਆ, ਟੁੱਟ ਗਿਆ ਅੰਦਰੋਂ। ਤੇ ਸੋ ਦੋਸਤੋ, ਅੱਗੇ ਲਾ ਲਓ ਗੱਲ, ਇਸ ਹੁਣ ਤੱਕ ਜਿਹੜਾ ਲਾਸਟ ਜਿਹਨੂੰ ਅਵਤਾਰ ਕਹਿੰਦੇ ਨੇ ਦੁਆਪਰ ਯੁੱਗ ਦਾ, ਕ੍ਰਿਸ਼ਨ ਭਗਵਾਨ ਕਹਿੰਦੇ ਨੇ ਵੀ ਵਿਸ਼ਨੂੰ ਦਾ ਅਵਤਾਰ ਸੀ ਉਹ। ਇੱਕ ਅਵਤਾਰ ਹੋਣ ਦੇ ਨਾਤੇ ਵੀ ਉਹ ਪੁੱਤ ਦੀ ਮੌਤ ਤੋਂ, ਜਿਵੇਂ ਕਹਿੰਦੇ ਨੇ ਵੀ ਲੱਖ ਆਪਾਂ ਕਹਿੰਦੇ ਆ ਵੀ ਮੋਹ ਤਿਆਗ ਦਿਓ, ਪਰ ਮੋਹ ਤਿਆਗਿਆ ਨਹੀਂ ਜਾਂਦਾ। ਪੁੱਤ ਦੀ ਮੌਤ ਤੋਂ ਤਾਂ ਕ੍ਰਿਸ਼ਨ ਭਗਵਾਨ ਵੀ ਪਸੀਜਿਆ ਗਿਆ ਸੀ। ਕਹਿੰਦੇ ਨੇ ਜਦੋਂ ਮਹਾਭਾਰਤ ਦੇ 36 ਸਾਲ ਯੁੱਧ ਤੋਂ ਬਾਅਦ ਜਦੋਂ ਕਹਿੰਦੇ ਮਾਤਾ ਗੰਧਾਰੀ ਦੇ ਸ਼ਰਾਪ ਦੇ ਨਾਲ ਦਵਾਰਕਾ ਡੁੱਬ ਗਈ, ਤੇ ਇਹਦੇ ਕ੍ਰਿਸ਼ਨ ਭਗਵਾਨ ਦੇ ਮੁੰਡੇ ਆਪਸ ਦੇ ਵਿੱਚ ਰਿਸ਼ੀ ਦਰਵਾਸਾ ਦੇ ਸ਼ਰਾਪ ਦੇ ਕਾਰਨ ਲੜਨ ਲੱਗੇ ਸਾਂਭ ਹੋਣੀ, ਤੇ ਉਹਨਾਂ ਦੀਆਂ ਮੂਹਰੇ ਲਾਸ਼ਾਂ ਪਈਆਂ ਦੇਖ ਕੇ ਕ੍ਰਿਸ਼ਨ ਭਗਵਾਨ ਤੋਂ ਵੀ ਜਿਵੇਂ ਕਹਿੰਦੇ ਨੇ ਵੀ ਉਦਾਸ ਹੋਣ ਤੋਂ ਜਾਂ ਮਨੋਬਲ ਟੁੱਟਣ ਤੋਂ ਰਹਿ ਨਹੀਂ ਹੋਇਆ, ਤੇ ਕ੍ਰਿਸ਼ਨ ਭਗਵਾਨ ਵੀ ਆਪਦੇ ਪੁੱਤਾਂ ਦੀਆਂ ਲਾਸ਼ਾਂ ਦੇਖ ਕੇ ਜੰਗਲ ਦੇ ਵਿੱਚ ਜਾ ਕੇ, ਇਕਾਂਤ ਦੇ ਵਿੱਚ ਜਾ ਕੇ ਬੈਠ ਗਏ ਸੀਗੇ, ਤੇ ਜਿੱਥੇ ਉਹਨਾਂ ਦੇ ਪੈਰ ਦੇ ਵਿੱਚ ਇੱਕ ਤੀਰ ਲੱਗਿਆ। ਤੇ ਯਾਨੀ ਕਹਿਣ ਦਾ ਮਤਲਬ ਵੀ ਇੱਕ ਵਿਸ਼ਨੂੰ ਦਾ ਅਵਤਾਰ ਹੋਣ ਨਾਤੇ ਵੀ ਪੁੱਤ ਦੀ ਮੌਤ ਦੇਖ ਨਹੀਂ ਹੋਈ। ਤੇ ਉਹ ਇੱਕ ਮਰਦ ਅਗੰਮਣਾ ਹੀ ਸੀਗਾ ਆਪਣਾ ਦਸਵੇਂ ਪਾਤਸ਼ਾਹ ਬਾਜਾਂ ਵਾਲਾ, ਜਿਹੜਾ ਆਪਦੇ ਪੁੱਤਾਂ ਨੂੰ ਆਪਦੇ ਹੱਥੀਂ ਜੰਗ 'ਚ ਤੋਰਿਆ। ਜੰਗ 'ਚ ਤੋਰਨ ਤੋਂ ਬਾਅਦ ਸਾਹਮਣੇ ਖੜ੍ਹ ਕੇ ਉਹਨਾਂ ਨੂੰ ਦੇਖਿਆ, 300 ਫੱਟ ਲੱਗੇ ਬਾਬਾ ਅਜੀਤ ਸਿੰਘ ਦੇ ਬੋਡੀ ਤੇ, ਲਗਭਗ ਇੰਨੇ ਫੱਟ ਲੱਗੇ ਬਾਬਾ ਜੁਝਾਰ ਸਿੰਘ ਦੀ ਬੋਡੀ ਤੇ। ਤੇ ਜਦੋਂ ਉੱਥੋਂ ਨਾਲ ਤੁਰੇ ਨੇ ਚਮਕੌਰ ਦੀ ਗੜ੍ਹੀ ਚੋਂ ਦਸਵੇਂ ਪਾਤਸ਼ਾਹ, ਉਦੋਂ ਨਾਲ ਭਾਈ ਦਇਆ ਸਿੰਘ ਦੇ ਧਰਮ ਸਿੰਘ ਸੀਗੇ ਤੇ ਭਾਈ ਮਾਨ ਸਿੰਘ ਸੀਗੇ। ਕਹਿੰਦੇ ਭਾਈ ਦਇਆ ਸਿੰਘ ਨੇ ਕਿਹਾ ਵੀ ਪਾਤਸ਼ਾਹ ਜੀ, ਮੈਂ ਆਪਦੇ ਜਿਹੜਾ ਹਜੂਰੀਆ ਪਾਇਆ ਸੀ ਉਹਨਾਂ ਨਾਲ ਵੀ ਇਹਨਾਂ ਨੇ ਦੋ ਮੈਂ ਪਾੜ ਕੇ ਫੜਾ ਦਿੰਦਾ, ਉੱਤੇ ਕੱਫਣ ਤਾਂ ਪਾ ਦਿਓ ਆਪਦੇ ਪੁੱਤਾਂ ਦੇ। ਪਰ ਦਸਵੇਂ ਪਾਤਸ਼ਾਹ ਨੇ ਕੱਫਣ ਵੀ ਨਹੀਂ ਪਾਏ, ਬਿਲਕੁਲ ਵੀ ਅਡੋਲ ਰਹੇ, ਜਮਾਂ ਨਹੀਂ ਡੋਲੇ, ਬਿਲਕੁਲ ਅਡੋਲ ਰਹੇ ਦਸਵੇਂ ਪਾਤਸ਼ਾਹ। ਉਹ ਕਹਿੰਦੇ ਜੇ ਅੱਜ ਮੈਂ ਆਪਦੇ ਪੁੱਤਾਂ ਦੀਆਂ ਲਾਸ਼ਾਂ ਤੇ ਕੱਫਣ ਪਾ ਦੂੰ ਤਾਂ ਇਹ ਹੋਊਗਾ ਵੀ ਦਸ ਗੁਰੂ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ, ਸਿੱਖ ਹੋਰ ਸਮਝੇ। ਉਹ ਕਹਿੰਦੇ ਵੀ ਜਿਹੜੇ ਬਾਕੀ ਦੇ ਸਿੱਖ ਨੇ ਉਹ ਜੀ ਮੇਰੇ ਪੁੱਤ ਨੇ। ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਇੱਕ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਬਾਜਾਂ ਵਾਲਾ ਮਰਦ ਗਮੜਾ ਇੱਕੋ ਇੱਕ ਆ ਜਿਹੜਾ ਆਪਦੇ ਪੁੱਤਾਂ ਦੀ ਲਾਸ਼ ਤੇ ਡੋਲਿਆ ਨਹੀਂ। ਵੱਡੇ ਵੱਡੇ ਯੋਧੇ, ਮਹਾਬਲੀ, ਮਹਾਂਪੁਰਸ਼ ਵੀ ਆਪਦੀਆਂ ਪੁੱਤਾਂ ਦੀਆਂ ਲਾਸ਼ਾਂ ਤੇ ਡੋਲ ਗਏ ਨੇ। ਅਰਜਨ ਵਰਗੇ, ਦਰੋਣਾਚਾਰੀਆ ਵਰਗੇ, ਖੁਦ ਵਿਸ਼ਨੂੰ ਦੇ ਅਵਤਾਰ ਕ੍ਰਿਸ਼ਨ ਭਗਵਾਨ ਵਰਗੇ ਵੀ ਡੋਲ ਗਏ ਨੇ। ਸੋ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਦੀ ਜਿੰਨੀ ਸਿਫਤ ਕਰੂੰ ਘੱਟ ਆ।
ਅੱਲਾ ਯਾਰ ਜੋਗੀ ਖਾਂ ਊਂ ਹੀ ਨਹੀਂ ਲਿਖਦਾ ਹੈਗਾ, ਉਹਨੂੰ ਇਸਲਾਮ ਚੋਂ ਵੀ ਛੇਕਤਾ ਸੀ, ਪਰ ਉਹ ਕਹਿੰਦਾ ਨਾ, ਜਿਹੜੀ ਗੱਲ ਸੱਚ ਆ ਸੱਚ ਆ, ਮੈਂ ਦਸਵੇਂ ਪਾਤਸ਼ਾਹ ਦੀ ਤਾਰੀਫ ਲਿਖਣੋਂ ਨਹੀਂ ਹਟ ਸਕਦਾ। ਤਾਰੀਫ ਯਾਰ ਜਿੰਨੀ ਮਰਜ਼ੀ ਲਿਖੀ ਜਾਓ ਬਾਜਾਂ ਵਾਲੇ ਦੀ, ਘੱਟੇ ਘੱਟ ਆ। ਸੋ ਦੋਸਤੋ, ਇੱਕ ਕੌਮ ਨੂੰ ਐਡਾ ਵੱਡਾ ਮਾਣ ਬਖਸ਼ ਕੇ ਗਏ ਨੇ, ਆਪਦੇ ਚਾਰੇ ਪੁੱਤ ਵਾਰਤੇ ਨੇ, ਆਹ ਕਿੰਨੇ ਹਜ਼ਾਰਾਂ ਫਿਰਦੇ ਨੇ, ਕਹਿੰਦਾ ਇਹ ਵੀ ਮੇਰੇ ਮੁੰਡੇ ਹੀ ਨੇ। ਸੋ ਦੋਸਤੋ, ਅੱਜ ਦੀ ਆਪਣੀ ਵੀਡੀਓ ਉਸ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਦਸ਼ਮੇਸ਼ ਪਿਤਾ ਦੇ ਸਮਰਪਿਤ ਸੀਗੀ। ਉਹਦੇ ਵਰਗਾ ਕੋਈ ਨਹੀਂ, ਉਹਦਾ ਸਾਨੀ ਕੋਈ ਨਹੀਂ। ਇੰਨੀ ਕੁ ਸੀਗੀ ਅੱਜ ਦੀ ਆਪਣੀ ਵੀਡੀਓ। ਦੋਸਤੋ, ਇਹਨੂੰ ਕਿਸੇ ਧਰਮ ਦੇ ਵਿਸ਼ੇ ਤੇ ਡਿਬੇਟ ਕਰਕੇ ਨਾ ਸੋਚਿਓ, ਠੀਕ ਹੈ ਨਾ? ਸੋ ਅੱਜ ਦੀ ਆਪਣੀ ਵੀਡੀਓ ਇੰਨੀ ਸੀਗੀ, ਕਰੋ ਫਤਿਹ ਪ੍ਰਵਾਨ। ਧੰਨਵਾਦ ਤੁਹਾਡਾ ਸਾਡੇ ਪੇਜ ਕੇਵਲ ਸੱਚ ਨਾਲ ਜੁੜਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।